ਉਹਦੇ ਵਿੱਚ ਤਕਰੀਬਨ ਡਿਸਟ੍ਰਿਕਟ ਦੇ ਵਿੱਚ ਪੰਜਾਹ ਤੋਂ ਸੱਠ ਸਕੂਲ ਭਾਗ ਲੈਂਦੇ ਆ। ਸਾਢੇ ਪੰਜ ਛੇ ਸੌ ਦੇ ਕਰੀਬ ਬੱਚਾ ਹੁੰਦਾ ਹੈ ਔਰ ਇੱਥੋਂ ਦੇ ਬੱਚੇ ਕਵਿਤਾ ਉਚਾਰਨ, ਭਾਸ਼ਣ ਕਲਾ, ਸੁੰਦਰ ਲਿਖਤ ਵਗੈਰਾ, ਸੋਲੋ ਡਾਂਸ, ਗਰੁੱਪ ਡਾਂਸ ਵਗੈਰਾ ਦੇ ਵਿੱਚ ਬੱਚੇ ਜਿਹੜੇ ਆ ਉਹ ਪੋਜੀਸ਼ਨਾਂ ਲੈ ਕੇ ਆਏ ਆ ਇਸ ਸਾਲ ਵੀ। ਅਸੀਂ ਲਗਾਤਾਰ ਉਹ ਮੇਲਾ ਕਰਵਾਉਂਦੇ ਆ ਔਰ ਇਸ ਸਕੂਲ ਦੇ ਬੱਚੇ ਲਗਾਤਾਰ ਹਰ ਸਾਲ ਪੋਜੀਸ਼ਨਾਂ ਲੈ ਕੇ ਆਉਂਦੇ ਆ। ਮੈਂ ਉਹਨਾਂ ਦਾਨੀ ਸੱਜਣਾ ਦਾ ਵੀ ਅਤੀ ਧੰਨਵਾਦ।
ਵੇ ਜੁੱਤੀ ਲੈ ਦੇ ਘੁੰਗਰੂਆਂ ਵਾਲੀ, ਸਿਲਕ ਦੇ ਸੂਟ ਸਵਾ ਦੇ ਚਾਲੀ। ਵੇ ਜੁੱਤੀ ਲੈ ਦੇ ਘੁੰਗਰੂਆਂ ਵਾਲੀ, ਸਿਲਕ ਦੇ ਸੂਟ ਸਵਾ ਦੇ ਚਾਲੀ। ਮੇਲੇ ਵਿੱਚੋਂ ਇੱਕ ਪਰਾਂਦੀ ਮੈਲ ਦੇ, ਫਿਰਾਂ ਮੈਂ ਆਉਂਦੀ ਜਾਂਦੀ। ਚੂੜਾ ਰੰਗਲਾ ਤੂੰ ਬਾਂਹ ਚ ਪਵਾ ਦੇ ਹਾਣੀਆਂ, ਚੂੜਾ ਰੰਗਲਾ ਤੂੰ ਬਾਂਹ ਚ ਪਵਾ ਦੇ ਹਾਣੀਆਂ। ਵੇ ਮੈਨੂੰ ਗੱਡੇ ਤੇ ਪੰਜਾਬ ਘੁਮਾ ਦੇ ਹਾਣੀਆਂ, ਵੇ ਮੈਨੂੰ ਗੱਡੇ ਤੇ ਪੰਜਾਬ ਘੁਮਾ ਦੇ ਹਾਣੀਆਂ।
ਗੱਲ ਸੁਣ।
ਨੀ ਆ ਗਿਆ ਵਣਜਾਰਾ, ਨੀ ਚੜਾ ਲੈ ਭਾਬੀ ਚੂੜੀਆਂ। ਆ ਗਿਆ ਵਣਜਾਰਾ, ਨੀ ਚੜਾ ਲੈ ਭਾਬੀ ਚੂੜੀਆਂ।
ਡਾਢਾ ਭਾਰਾ ਜੋੜਾ ਵੇ ਤੇਰੇ ਵੀਰ ਦਾ, ਡਾਢਾ ਭਾਰਾ ਜੋੜਾ ਵੇ ਤੇਰੇ ਵੀਰ ਦਾ।
ਨੀ ਆ ਗਿਆ ਵਣਜਾਰਾ, ਨੀ ਚੜਾ ਲੈ ਭਾਬੀ ਚੂੜੀਆਂ।
ਡਾਢਾ ਭਾਰਾ ਜੋੜਾ ਵੇ ਤੇਰੇ ਵੀਰ ਦਾ।
ਸਪੁੱਤਰ ਜ਼ਮੀਨ ਦਾ ਜੀ, ਦੂਰੋਂ ਬੋਲ ਸੁਣ ਕੇ ਉਹ ਬੇਤਾਬ ਹੋਇਆ। ਟੱਲੀ ਬਲਦ ਦੀ ਤੇ ਧਰਤੀ ਧੜਕਦੀ, ਚੋਂ ਅੱਲ੍ਹੜ ਸੋਹਣ ਜਜ਼ਬਾਤਾਂ ਓ ਰਬਾਬ ਹੋਇਆ। ਆ ਲੱਗੀ ਨੈਣਾਂ ਨੂੰ ਚੇਟਕ ਦੀਦਾਰ ਦੀ ਤੇ ਹੁਸਨੋ ਨੂਰ ਨੂੰ ਦੇਖਣ ਦਾ ਖ਼ੁਆਬ ਹੋਇਆ। ਇਹ ਤਾਂ ਰੂਹਾਂ ਦੀ ਮਹਿਕ ਨੂੰ ਭਾਲਦਾ ਜੀ, ਉਹ ਤਾਂ ਆਪੇ ਹੀ ਜੀਕਣ ਗੁਲਾਬ ਹੋਇਆ। ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ। ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ। ਬੱਦਲਾਂ ਨੇ ਬੰਦੋਬਸਤ ਵੀ ਕੀਤੇ ਨੇ ਉਮਦਾ ਸਾਰੇ, ਧੁੱਪ।
ਹੋਰੀ ਰੌਣਕਾਂ ਲਾਤਾ ਮੌਸਮ ਦੀ ਵਾਣ ਲੱਗੇ ਨੇ। ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ। ਇਹ ਜੋਗੀ ਆਲਮ ਬਣਿਆ, ਸਿਹਰਾ ਤਾਂ ਦਿਲ ਨੂੰ ਜਾਂਦਾ। ਹਸਰਤ ਚੰਦੋ ਤਣਿਆ, ਸਿਹਰਾ ਤਾਂ ਦਿਲ ਨੂੰ ਜਾਂਦਾ। ਇਹ ਜੋਗੀ ਆਲਮ ਬਣਿਆ, ਸਿਹਰਾ ਤਾਂ ਦਿਲ ਨੂੰ ਜਾਂਦਾ। ਹਸਰਤ ਚੰਦੋ ਤਣਿਆ, ਸਿਹਰਾ ਤਾਂ ਦਿਲ ਨੂੰ ਜਾਂਦਾ। ਜਗ ਦੇ ਨੂੰ ਸੁਰਖ ਜਿਹਾ ਕੋਈ ਜਾਮਾ ਪਹਿਨਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ। ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ। ਅੰਬਰੋਂ ਕੋਈ ਨਗਮਾ ਆਇਆ, ਹਰਕਤ ਵਿੱਚ ਆ ਗਏ ਸਾਰੇ। ਐਸਾ ਐਲਾਨ ਸੁਣਾਇਆ, ਹਰਕਤ ਵਿੱਚ ਆ ਗਏ ਸਾਰੇ। ਅੰਬਰੋਂ ਕੋਈ ਨਗਮਾ ਆਇਆ, ਹਰਕਤ ਵਿੱਚ ਆ ਗਏ ਸਾਰੇ। ਐਸਾ ਐਲਾਨ ਸੁਣਾਇਆ, ਹਰਕਤ ਵਿੱਚ ਆ ਗਏ ਸਾਰੇ। ਲੱਗਦਾ ਆਸਾਂ ਦੇ ਰਾਹ ਤੇ ਮਹਿਕਾਂ ਛਿੜਕਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ। ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ। ਸ਼ਾਇਰਾਂ ਨੂੰ ਖਾਸ ਤੌਰ ਤੇ ਇਸ ਮੌਕੇ ਸੱਦਿਆ ਲੱਗਦਾ, ਖਿਆਲਾਂ ਦਾ ਕੁੱਲ ਸਰਮਾਇਆ।
ਹਾਂਜੀ, ਸ਼ੁਭਪ੍ਰੀਤ ਕੌਰ, ਗੁਰਸੇਵਕ ਸਿੰਘ। ਜੀ।
ਹਾਂਜੀ ਸਰ, ਕੀ ਹੋਇਆ?
ਹਾਂਜੀ, ਮੇਰਾ ਨਾਮ ਰਾਜਿੰਦਰ ਸਿੰਘ, ਮੁੱਖ ਅਧਿਆਪਕ ਸਰਕਾਰੀ ਐਲੀਮੈਂਟਰੀ ਸਕੂਲ ਵੈਈ ਪੂਈ। ਔਰ ਅੱਜ ਦੇ ਇਸ ਐਨੂਅਲ ਫੰਕਸ਼ਨ ਸਾਡੇ ਸਕੂਲ ਦਾ ਬਹੁਤ ਵਧੀਆ ਰਿਹਾ। ਸੋ ਮੈਂ ਸਾਰੇ ਹੀ ਆਏ ਹੋਏ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਹਿਯੋਗ ਕੀਤਾ। ਬਹੁਤ ਬਹੁਤ ਧੰਨਵਾਦ ਜੀ।
ਇੱਕ ਸਰ, ਜੋ ਫਸਟ ਪੋਜੀਸ਼ਨਾਂ ਤੇ ਆਏ ਆ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਜੀ ਲੜਕੇ?
ਹਾਂਜੀ, ਸਾਰੇ ਬੱਚੇ ਜਿਹੜੇ ਆਪਣੇ ਅਕੈਡਮਿਕ ਲੈਵਲ ਵਿੱਚ ਫਸਟ, ਸੈਕਿੰਡ, ਥਰਡ ਆਏ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਜਿਨ੍ਹਾਂ ਬੱਚਿਆਂ ਨੇ ਸੱਭਿਆਚਾਰਕ ਗਤੀਵਿਧੀਆਂ ਜਾਂ ਖੇਡਾਂ ਵਿੱਚ ਪਾਰਟੀਸਪੇਟ ਕੀਤਾ, ਸਟੇਟ ਪੱਧਰ 'ਤੇ ਸਾਡੇ ਬੱਚੇ ਹਰ ਸਾਲ ਜਾਂਦੇ ਨੇ, ਉਹਨਾਂ ਨੂੰ ਵੀ ਵਿਸ਼ੇਸ਼ ਸਨਮਾਨ ਦਿੱਤਾ ਗਿਆ ਜੀ।
ਸਰ, ਬੱਚਿਆਂ ਨੂੰ ਕੋਈ ਪੇਰੈਂਟਸ ਨੂੰ ਅਪੀਲ ਜੀ?
ਪੇਰੈਂਟਸ ਨੂੰ ਇਹੀ ਅਪੀਲ ਹੈ ਜੀ ਕਿ ਵੱਧ ਤੋਂ ਵੱਧ ਬੱਚੇ ਦਾਖਲ ਕਰਵਾਓ ਸਰਕਾਰੀ ਸਕੂਲਾਂ ਵਿੱਚ। ਸਾਡੇ ਸਰਕਾਰੀ ਸਕੂਲ ਬਹੁਤ ਤਰੱਕੀ ਕਰ ਰਹੇ ਆ, ਬਹੁਤ ਜ਼ਿਆਦਾ ਅਸੀਂ ਮਿਹਨਤ ਕਰ ਰਹੇ ਹਾਂ। ਸੋ ਮਾਪਿਆਂ ਦਾ ਇਹੀ ਸਹਿਯੋਗ ਹੈ ਕਿ ਬੱਚਿਆਂ ਨੂੰ ਰੈਗੂਲਰ ਸਕੂਲ ਭੇਜਣ, ਬੱਚੇ ਸਾਫ਼ ਸੁਥਰੇ ਰਹਿਣ।